ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਜਿਵੇਂ ਬਈ ਆਪਾਂ ਢਿਲਵਾਂ ਪਿੰਡੀ ਆਏ ਆ, ਲੌਂਗੋਵਾਲ ਤੋਂ 3 ਕਿਲੋਮੀਟਰ, ਬਾਈ ਤਾਰੀ ਕੋਲੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਕੋਲੇ ਮਸ਼ੀਨਾਂ ਖੜੀਆਂ ਨੇ KS Jagjit Vishwakarma. ਆਪਾਂ ਬਾਈ ਤੋਂ ਰੇਟ ਬਾਰੇ ਜਾਣਕਾਰੀ ਲਵਾਂਗੇ। ਆ ਜਾਓ ਬਾਈ, ਆ ਕਿਹੜਾ ਮਾਡਲ ਮਸ਼ੀਨ ਹੈ?
ਇਹ 2019 ਮਾਡਲ ਹੈ ਵੀਰੇ।
2019 ਮਾਡਲ KS, ਬੰਦ ਬਾਡੀ ਹੈ ਨਾ ਬਾਈ?
ਬੰਦ ਬਾਡੀ ਦੀ ਆ।
ਠੀਕ ਹੈ।
ਕੰਡੀਸ਼ਨ ਲਪੇਟਾਂ ਦੀ ਜਮਾ ਓਕੇ ਆ ਵੀਰੇ।
ਲਵੇਟਾ ਲਬੂਟਾਂ ਦੀ ਕਿਵੇਂ ਆ ਬਾਈ ਮਸ਼ੀਨ?
ਪੰਜਾਬ ਵਾਲਾ ਰੀਪਰ ਆ, ਪੰਜਾਬ ਦਾ ਹੀ ਜਾਲ ਹੈਗਾ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ।
ਠੀਕ ਹੈ। ਮੰਨ ਲਓ ਇਹਦੀ ਰਿਪੇਅਰ ਪੂਰ ਜੇ ਕਿੰਨੀ ਕੁ ਪਊਗੀ, ਬਲੇਡ ਹੀ ਬਦਲ ਕੇ ਚੱਲੂਗੀ?
ਬਸ 5 ਤੋਂ 7,000 ਰੁਪਈਆ ਜ਼ਿਆਦਾ ਤੋਂ ਜ਼ਿਆਦਾ, ਇਹ ਤੋਂ ਵੱਧ ਨਹੀਂ।
ਠੀਕ ਹੈ।
ਬਸ ਬਲੇਡ ਬਲੇਡ ਪਾਉਣ ਵਾਲੇ ਆ।
ਤੇ ਬਾਈ ਰੇਟ ਬਾਈ ਕੀ ਰਹਿਣ ਵਾਲਾ ਇਹਦਾ?
ਰੇਟ ਬਾਈ 2 ਲੱਖ ਰੁਪਈਆ ਇਹਦਾ।
2 ਲੱਖ ਪੂਰਾ।
ਹਾਂਜੀ।
ਲੈ ਬਾਈ ਮਿੱਤਰੋ ਦੇਖ ਲਓ, ਮਸ਼ੀਨ ਪੂਰੀ ਸੋਹਣੀ ਹੈ, ਟਾਇਰਾਂ ਟੂਰਾਂ ਦੀ ਤੇ ਲਵੇਟਾਂ ਦੀ ਬਾਈ ਕਹਿੰਦਾ ਵੀ ਪੂਰੀ ਓਕੇ ਆ। ਅੱਗੇ ਆ ਗਈ ਬਾਈ, ਆਹ ਕਿਹੜਾ ਮਾਡਲ ਆ ਗਈ?
ਇਹ 2023 ਮਾਡਲ ਆ KS ਦੀ।
2023 ਮਾਡਲ, ਬੰਦ ਬਾਡੀ, 59 ਗਰਾਂ ਦੇ ਟਾਇਰਾਂ ਚ ਆ ਗਈ ਹੈ ਨਾ ਬਾਈ?
ਹਾਂਜੀ।
ਤੇ ਇਹਦੇ ਬਾਈ ਉੱਗਰ ਆਗਰ ਤੋਂ ਰੰਗ ਰੁੰਗ ਲਿਖੀ ਨਹੀਂ ਮੇਰਾ ਖਿਆਲ, ਥੋੜੀ ਉਹ ਚੱਲੀ ਹੋਈ ਹੈ ਨਾ।
ਹਾਂ, ਇਹ ਤਾਂ ਥੋੜੀ ਚੱਲੀ ਆ ਵੀਰੇ, ਦੋ ਸੀਜ਼ਨ ਚ।
ਠੀਕ ਹੈ। ਇਹਦਾ ਲਵੇਟਾਂ ਲਬੂਟਾਂ ਦਾ ਹੁੰਦਾ ਹੀ ਕੁਛ ਨਹੀਂ 2 ਸਾਲਾਂ ਨਾਲ।
ਇਹ ਹੁੰਦਾ ਹੀ ਆ।
ਇਹਦਾ ਬਾਈ ਕੀ ਪ੍ਰਾਈਸ ਰਹਿਣ ਵਾਲਾ?
ਇਹ ਵੀਰੇ 2,75,000 ਦੀ।
2,75,000 ਦੀ ਦੇ ਦਾਂਗੇ। ਰੰਗ ਰੀਲ ਤੋਂ ਵੀ ਬਾਈ ਮਾੜਾ ਮੋਟੀ ਲਿਆ ਹੋਇਆ, ਜਿਵੇਂ ਕਹਿੰਦੇ ਹੁੰਦੇ ਆ ਵੀ 100 150 ਟਰਾਲੀ ਬਣੀ ਹੋਈ ਆ ਮਸ਼ੀਨ ਨਾਲ। 59 11 ਦੇ ਟਾਇਰਾਂ 'ਚ ਆ ਗਈ। ਤੇ ਬਾਈ ਇਹ ਵੀ ਪੰਜਾਬ ਦਾ ਚੱਲਿਆ ਹੋਇਆ ਰੀਪਰ।
ਹਾਂਜੀ, ਇਹ ਵੀ ਪੰਜਾਬ ਵਾਲਾ ਰੀਪਰ ਹੈ।
ਅੱਗੇ ਫੇਰ ਆ ਗਈ KS। ਇਹ ਕਿਹੜਾ ਮਾਡਲ ਆ ਗਈ ਬਾਈ?
ਇਹ ਵੀ 2023 ਮਾਡਲ ਆ, ਇਹ 59 ਇੰਚੀ।
23 ਮਾਡਲ ਆ, 59 ਇੰਚੀ ਕਟਰ ਇਹਦਾ।
ਹਾਂ, ਮੰਨ ਲਓ ਵਿੱਚੋਂ ਥ੍ਰੈਸ਼ਰ ਹੋ ਗਿਆ, ਕਟਰ ਹੋ ਗਿਆ, ਉਹਦੇ ਨਾਲੋਂ ਥੋੜੀ ਜਿਹੀ ਵੱਡੀ ਹੈ।
ਠੀਕ ਹੈ। ਦੋ ਪੱਖੇ ਵਾਲੀ ਹੋਗਾ।
ਹਾਂ, ਹੈਗੇ ਦੋ ਪੱਖੇ।
ਠੀਕ ਹੈ। 59 11 ਦੇ ਟਾਇਰਾਂ 'ਚ ਹੈ।
ਹਾਂਜੀ।
ਰੰਗ ਰੂਪ ਦੀ ਮਸ਼ੀਨ ਪੂਰੀ ਸੋਹਣੀ ਹੈ, ਬੰਦ ਬਾਡੀ ਰੀਪਰ ਹੈ ਨਾ ਬਾਈ ਇਹ ਵੀ।
ਹਾਂ, ਬੰਦ ਬਾਈ।
ਤੇ ਬਾਈ ਕਟਰ ਕੁਟਰ ਦਾ ਰੰਗ ਸਮਾਰ ਕੇ ਦਿਖਾ ਦੀ। ਇਹ ਬਾਈ ਇਹਦਾ ਕੀ ਪ੍ਰਾਈਸ ਰਹਿਣ ਵਾਲਾ?
ਇਹਦਾ ਵੀ ਵੀਰੇ ਸੇਮ ਹੀ ਆ, 275 ਦੀ ਹੈ।
275 ਦੀਆਂ ਦੋਵੇਂ ਮਸ਼ੀਨਾਂ 275 ਦੀਆਂ ਬਈ।
ਹਾਂ।
ਇਹ ਵੀ ਪੰਜਾਬ ਦੀ ਚੱਲਿਆ ਹੋਇਆ ਲੋਕਲ।
ਹਾਂ, ਪੰਜਾਬ ਵਾਲੀ ਨੇ ਵੀਰੇ।
ਠੀਕ ਹੈ। ਬਾਈ ਕੋਲੇ ਇੱਕ ਇਹ ਖਾਸੀਅਤ ਆ ਵੀ ਬਾਈ ਨੇ ਪੰਜਾਬ ਦੇ ਰੀਪਰ ਹੀ ਚੱਕੇ ਹੋਏ ਨੇ ਸਾਰੇ। ਮੰਨ ਲਓ ਜੇ ਕਿਸੇ ਨੇ ਲੈਣਾ, ਕੋਈ MP UP ਵਾਲਾ ਭੰਨਿਆ ਰੀਪਰ ਨਹੀਂ ਹੈਗਾ ਬਾਈ ਕੋਲੇ, ਨਾ ਕੋਈ ਵੈਲਡਿੰਗ ਬੂਲਡਿੰਗ ਹੈ ਨਾ।
ਹਾਂਜੀ।
ਇਹ ਆ ਗਈ ਬਾਈ 24 ਮਾਡਲ।
ਇਹ 2024 ਹੈ।
ਠੀਕ ਹੈ। ਇਹ ਵੀ ਬੰਦ ਬਾਡੀ ਚ ਆ ਗਈ।
ਜ਼ਿਆਦਾਤਰ ਤਾਂ ਆਪਣੇ ਲਈ ਬੰਦ ਬਾਡੀ ਦੀ ਰੀਪਰ ਨੇ, ਚੋਕਰ ਬਾਡੀ ਦੇ ਕੀ ਕਹਿਣਾ, ਕੋਈ ਇੱਕ ਅੱਧਾ ਪੀਸ ਹੋ ਸਕਦਾ।
ਇਹ ਤਾਂ ਯਾਰ ਬਾਈ ਮੈਨੂੰ ਐਂ ਲੱਗਦਾ ਜਿਵੇਂ ਟਰਾਲੀਆਂ ਹੀ 50 60 ਬਣੀਆਂ ਉਹਨਾਂ ਨਾਲ।
ਇਹ ਤਾਂ ਸਾਰੀ 100 ਕੁ ਟਰਾਲੀ ਚ ਮਸਾਂ ਚੱਲੀ ਆ, ਸਾਰੀ ਨਵੀਂ ਪਈ ਆ ਹਜੇ।
ਇਹਦੇ ਰੰਗ ਯਾਰ ਉੱਗਰ ਦੇ ਸਾਰਾ ਉਵੇਂ ਹੀ ਪਿਆ ਨਾ ਬਾਈ।
ਹਾਂ।
ਤੇ ਇਹਦਾ ਬਾਈ ਕੀ ਪ੍ਰਾਈਸ ਰਹਿਣ ਵਾਲਾ?
ਇਹ ਬਈ 3 ਲੱਖ ਰੁਪਏ ਦੀ ਜੀ।
3 ਲੱਖ ਰੁਪਏ ਦੀ ਦੇ ਦਾਂਗੇ ਆਪਾਂ।
ਬਾਕੀ ਮਾੜਾ ਮੋਟਾ ਮਾਣ ਤਾਣ ਹਜੇ ਕਰ।
ਠੀਕ ਹੈ। ਜੇ ਕੋਈ ਬਾਈ ਵੀਡੀਓ ਦੇਖ ਕੇ ਫੋਨ ਲਾਉਂਦਾ ਤਾਂ ਆਪਾਂ ਇੱਥੋਂ ਅਪ ਡਾਊਨ ਦਾ ਹੈਗਾ ਬਾਈ।
ਹਾਂ ਹਾਂ
ਮੰਨ ਲਓ ਜੇ ਕਿਸੇ ਨੇ ਵੀਡੀਓ 'ਚ ਪਸੰਦ ਕਰ ਲਈ ਮਸ਼ੀਨ, ਆਪਾਂ ਭੇਜ ਦਾਂਗੇ ਉਰੋਂ।
ਹਾਂ ਹਾਂ, ਸਾਰਾ ਸਾਧਨ ਹੈਗਾ। ਹਾਂ ਹਾਂ, ਭੇਜ ਦਾਂਗੇ ਵੀਰੇ।
ਠੀਕ ਹੈ। ਉਹਦਾ ਬਾਈ ਕੀ ਸਿਸਟਮ ਹੁੰਦਾ, ਕਿਰਾਇਆ ਕਰੂਆ ਕੀ ਹੁੰਦਾ ਉਹਦਾ?
ਉਹ ਤਾਂ ਵੀਰੇ ਗੱਡੀ ਵਾਲਾ ਹੁੰਦਾ, 15 ਕੁ ਰੁਪਏ ਕਿਲੋਮੀਟਰ ਦੇ ਹਿਸਾਬ ਦੇ ਹੁੰਦੇ ਆ।
ਅੱਛਾ। ਇਹ ਕਿਹੜਾ ਮਾਡਲ ਆ ਗਈ ਬਾਈ?
ਇਹ 2020 ਮਾਡਲ ਹੈ ਜੀ।
2020 ਮਾਡਲ, ਬੰਦ ਬਾਡੀ ਰੀਪਰ ਹੈ ਵੀ ਮਿੱਤਰੋ, ਪੰਜਾਬ 'ਚ ਚੱਲਿਆ ਹੋਇਆ, ਲੋਕਲ ਆ, ਪੂਰਾ ਸੋਹਣਾ ਜਿਵੇਂ ਕਹਿੰਦੇ ਹੁੰਦੇ ਆ। ਇਹਦਾ ਬਾਈ ਕੀ ਰੇਟ ਰਹਿਣ ਵਾਲਾ?
ਇਹਦਾ ਵੀਰੇ 2,10,000 ਰੁਪਈਆ। ਬਾਕੀ ਇੰਨਾ ਕੁ ਆ ਵੀ ਜਿਵੇਂ ਦੂਸਰਿਆਂ ਤੇ ਜਾ ਕੇ 5-7 ਹਜ਼ਾਰ ਲੱਗਦਾ, ਇਹ ਤੇ ਉਹ 5-7 ਹਜ਼ਾਰ ਵੀ ਨਹੀਂ ਲੱਗਦਾ। ਇਹਦੇ ਕਿਉਂ ਜਿੰਨੇ ਬਲੇਡ ਨੇ ਸਾਰਿਆਂ ਦੀ ਸਾਈਡ ਬਦਲ ਕੇ ਚੱਲੂ, ਪੱਕੇ ਨਵੇਂ ਨੇ।
ਠੀਕ ਹੈ। 20 ਮਾਡਲ ਆ ਨਾ ਬਾਈ ਇਹ?
ਹਾਂ, 20 ਮਾਡਲ।
20 ਮਾਡਲ ਇੱਥੇ ਹੀ ਪਤਾ ਲੱਗ ਜਾਂਦਾ ਨਾ ਜੋ ਐਮਪੀ ਦਾ ਵੀ ਇੱਥੇ ਘਮੋੜੇ ਘਮਾੜੇ ਜਿਹੇ ਹੋ ਜਾਂਦੇ ਆ।
ਪੰਜਾਬ ਦਾ ਰੀਪਰ ਆ, ਪੰਜਾਬ ਦਾ ਜਾਲ ਆ, ਨਾ ਜਾਲ ਜਮਾ ਨਵਾਂ ਪਾਇਆ ਹੋਇਆ।
ਜਾਲ ਜਮਾ ਨਵਾਂ ਪਾਇਆ ਹੋਇਆ, ਇਕੱਲੇ ਬਲੇਡ ਬਦਲਨੇ, ਲਪੇਟਾਂ ਲਪੂਟਾਂ ਦੀ ਵਧੀਆ।
ਲਪੇਟਾਂ ਦੀ ਵਧੀਆ, ਬਲੇਡ ਵੀ ਬਦਲਣੇ ਨਹੀਂ, ਸਾਈਡ ਹੀ ਚੇਂਜ ਕਰਨੀ ਹੈ।
ਸਾਈਡ ਚੇਂਜ ਕਰਨੀ ਆ, ਮੰਨ ਲਓ ਖਰਚਾ ਹੈ ਹੀ ਨਹੀਂ, ਉਹ ਜਾਂ 1000 2000 ਤਾਂ ਚੱਲ ਪੁਰਾਣੀ ਚੀਜ਼ ਤੇ ਲੱਗ ਹੀ ਜਾਂਦਾ, ਤਾਂ ਕੋਈ ਬੜੀ ਉਹ ਨਹੀਂ।
ਹਾਂ, ਕੋਈ ਖਰਚ ਹੀ ਨਹੀਂ ਹੈਗਾ ਇਹਦਾ। ਹਾਂ ਹਾਂ, ਮਿਸਤਰੀ ਦੇ ਨਹੀਂ ਜਾਂਦੀ ਹੈਗੀ ਮੇਨ ਗੱਲ ਆ।
ਠੀਕ ਹੈ। ਇਹ ਬਾਈ ਅੱਗੇ ਆਹ ਕਿਹੜਾ ਮਾਡਲ ਰੀਪਰ ਆ ਗਿਆ?
ਇਹ 2021 ਮਾਡਲ।
2021 ਮਾਡਲ। ਤੇ ਮਸ਼ੀਨ ਇਹ ਵੀ ਬਾਈ ਪੂਰੀ ਸੋਹਣੀ ਹੈ। ਤੇ ਇਹਦਾ ਬਾਈ ਕੀ ਰੇਟ ਰਹਿਣ ਵਾਲਾ?
ਇਹਦਾ ਵੀਰੇ 2,35,000 ਰੁਪਈਆ ਜੀ।
2,35,000।
ਹਾਂਜੀ
ਇੱਕ ਬਈ ਤਾਰੀ ਮੈਂ ਤੈਨੂੰ ਇਹ ਗੱਲ ਪੁੱਛਦਾ, ਮੰਨ ਲਓ ਵੀ ਕਿਸੇ ਨੇ ਆ ਗਿਆ ਟਰੈਕਟਰ ਜੌਂਡੀਅਰ ਤੇ ਚੱਲੀ ਮਸ਼ੀਨ ਹੈ ਨਾ, ਅਗਲੇ ਨੇ 55 ਤੇ ਚਲਾਉਣੀ ਆ, ਉਹ ਪੁਲੀਆਂ ਦੀ ਆਪਾਂ ਸੈਟਿੰਗ ਕਰ ਦਾਂਗੇ।
ਹਾਂਜੀ, ਉਹ ਕਰਕੇ ਦਿੰਦੇ ਆ ਜੀ ਆਪਾਂ, ਪਹਿਲਾਂ ਹੀ ਉਹ ਤਾਂ ਕਹਿ ਕੇ ਦਿੰਦੇ ਹੈਗੇ ਜਿਹੜਾ ਵੀ ਰੀਪਰ ਵੇਚਦੇ ਆ ਵੀ ਪੁਲੀ ਦਾ ਆਪਾਂ ਕਰਕੇ ਦੇਂਗੇ।
ਠੀਕ ਹੈ, ਠੀਕ ਹੈ। ਜੇ ਮੰਨ ਲਓ ਕਿਸੇ ਨੇ ਜੌਂਡੀਅਰ ਤੇ ਚਲਾਉਣੀ ਆ, ਜੌਂਡੀਅਰ ਤੇ 55 ਚਲਾਉਣੀ ਆ, ਪੁਲੀਆਂ ਬਦਲ ਕੇ ਦੇਵਾਂਗੇ।
ਹਾਂ ਹਾਂ, ਉਹ ਤਾਂ ਕਰਕੇ ਦੇ।
ਤੇ ਬਈ ਆਹ ਮਸ਼ੀਨ ਵੀ ਪੂਰੀ ਸੋਹਣੀ ਆ, ਇਹ ਵੀ ਲੋਕਲ ਚੱਲਿਆ ਹੋਇਆ ਰੀਪਰ ਆ। ਲਵੇਟਾਂ ਲੂਟਾਂ ਦਾ ਕਿਵੇਂ ਬਈ ਇਹ?
ਪੂਰਾ ਸਾਫ ਆ ਵੀਰੇ, ਇਹਦਾ ਵੀ ਕੋਈ ਕੰਮ ਨਹੀਂ ਹੈ, ਇਕੱਲੇ ਬਲੇਡ ਬਲੇਡ ਪਾਉਣ ਵਾਲੇ ਨੇ ਜੀ।
ਪੂਰਾ ਜਮਾ ਓਕੇ ਆ। ਇੱਥੋਂ ਦਿਖਾ ਦੀ ਬਈ ਹੈ, ਜਿਵੇਂ ਕਹਿੰਦਾ ਵੀ ਇੱਥੇ ਜੇ ਐਮਪੀ ਯੂਪੀ ਵਾਲਾ ਹੁੰਦਾ, ਇੱਥੇ ਪੱਥਰਾਂ ਪੁੱਥਰਾਂ ਦੇ ਨਿਸ਼ਾਨ ਪਏ ਹੁੰਦੇ ਵੱਟਿਆਂ ਦੇ।
ਹਾਂਜੀ,
ਤੇ ਟਾਇਰਾਂ ਟੂਰਾਂ ਦਾ ਮਸ਼ੀਨ ਜਮਾ ਓਕੇ ਆ, ਨਾਲ ਦੇ ਟਾਇਰ ਨੇ। 20 ਮਾਡਲ ਦੇ ਨਾ ਬਈ, 21 ਮਾਡਲ ਦੇ ਸੌਰੀ।
21 ਮਾਡਲ ਵੀਰੇ, 21।
ਮਸ਼ੀਨ ਇਹ ਵੀ ਬਈ ਪੂਰੀ ਸਾਫ਼ ਆ। ਕੀ ਰੇਟ ਤੇ ਦੇਣੀ ਆ ਬਈ ਆਪਾਂ ਇਹ?
2.35 ਜੀ, ਬਾਕੀ ਮਾਣ ਤਾਣ ਕਰ ਦਾਂਗੇ ਹੋਰ।
235। ਮਾਨਤਾਨ ਬਾਈ ਕਹਿੰਦਾ ਜੇ ਉਰੇ ਆ ਗਿਆ ਕੋਈ ਆਪਾਂ ਕਰ ਦਾਂਗੇ। ਇਹ ਆ ਗਈ ਚੰਨੀ।
ਇਹ ਚਾਰ
ਇਹ ਕਿਹੜਾ ਮਾਡਲ ਆ ਬਾਈ?
ਇਹ 19 ਮਾਡਲ ਹੈ ਜੀ।
19 ਮਾਡਲ। ਇਹਦਾ ਕਟਰ ਕਿੰਨੇ ਫੁੱਟ ਹੁੰਦਾ, ਕਿੰਨੇ ਇੰਚ ਹੁੰਦਾ?
ਇਹ 7.5 ਫੁੱਟਾ ਕੱਟ ਰਿਹਾ।
7.5 ਫੁੱਟਾ ਕਟਰ ਆ।
ਵੈਸੇ ਡਰਮ ਇਹਦਾ 64 ਇੰਚੀ ਹੈ।
ਠੀਕ ਹੈ। ਇਹ ਬਾਈ ਇਹਦਾ ਕੀ ਪ੍ਰਾਈਸ ਰਹਿਣ ਵਾਲਾ?
ਇਹ ਵੀਰੇ 2.25 ਦੀ।
225 ਦੀ। ਲਵੇਟਾਂ ਲਵੂਟਾਂ ਦੀ ਮਸ਼ੀਨ ਕਿਵੇਂ ਬਾਈ?
ਇਹ ਤਾਂ ਬਾਈ ਕੋਈ ਰਿਪੇਅਰ ਹੈ ਹੀ ਨਹੀਂ ਇਹਦੀ ਤਾਂ।
ਜਮਾ ਰਿਪੇਅਰ ਕਰਨੀ ਨਹੀਂ ਇਹਦੇ ਮੇਰਾ ਖਿਆਲ ਇਹਦੇ ਯਾਰ ਕਟਰ ਦੇ ਬਲੇਡ ਵੀ ਸਟੈਪ ਪੱਤੀ ਦੇ ਬਦਲ ਕੇ ਲਾਏ ਹੋਏ ਹਨਾ, ਤੇ ਬਲੇਡ ਡਰਮ ਦੇ ਤਾਂ ਬਦਲਣੇ ਪੈਣਗੇ।
ਨਾ ਨਾ, ਇਹ ਤਾਂ ਬਸ ਬਲੇਡਾਂ ਦੀ ਸਾਈਡ ਸੂਡ ਚੇਂਜ ਹੋਣ ਵਾਲੀ ਹੈ ਜ਼ਿਆਦਾ। ਹਾਂ ਹਾਂ, ਇਹ ਤਾਂ ਚੱਲੀ ਨਹੀਂ ਬਸ। ਡਰਮ ਦੇ ਇਕੱਲੇ ਬਲੇਡ ਬਦਲਣ ਵਾਲੇ ਨੇ, ਹੋਰ ਕੋਈ ਖਰਚਾ ਨਹੀਂ।
ਠੀਕ ਹੈ। ਬਾਈ ਕਹਿੰਦਾ ਵੀ ਇਹ ਮਸ਼ੀਨ ਵੀ ਜਮਾ ਜੈਨੂਅਨ ਆ, ਜਿਹੜਾ ਕੰਮ ਬਾਈ ਨੇ ਇੱਥੋਂ ਕਹਿਤਾ ਉਹਦੀ ਗਾਰੰਟੀ ਹੋਊਗੀ ਹਨਾ ਬਾਈ।
ਗੈਲ ਡਰਮ ਵੀ ਜਮਾ ਨਵਾਂ ਪਵਾਇਆ ਹੋਇਆ ਨਹੀਂ ਹੈਗਾ, ਪੱਤੀ ਪੁੱਤੀ ਲਵਾਈ ਹੋਈ ਹੈ, ਜਮਾ ਕੰਪਨੀ ਚੋਂ ਲਿਆ ਕੇ ਨਵਾਂ ਗੈਲ ਡਰਮ ਲਾਇਆ ਹੈ।
ਠੀਕ ਹੈ। ਗੈਪ ਡਰਮ ਨਵਾਂ ਪਵਾਇਆ। ਠੀਕ ਹੈ। ਬਾਈ ਸ਼ੌਂਕੀਆ ਬੰਦੇ ਕੋਲ ਰਹੀ ਹੋਈ ਆ ਕਿਸੇ ਕੋਲੇ।
ਹਾਂ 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 ਹਾਂ।
ਅੱਗੇ ਆ ਗਈ ਬਾਈ ਵਿਸ਼ਵਕਰਮਾ ਦੀ। ਇਹ ਕਿਹੜਾ ਮਾਡਲ ਆ ਬਾਈ ਤਾਰੀ?
ਇਹ 2016 ਮਾਡਲ ਹੈ ਜੀ।
2016 ਮਾਡਲ, ਬੰਦ ਬਾਡੀ 'ਚ ਨਾ,
ਬੰਦ ਬਾਡੀ, ਪੰਜਾਬ ਦੀ ਮਸ਼ੀਨ ਆ, ਵੱਡੇ 911 ਦੇ ਟਾਇਰਾਂ 'ਚ।
ਪੰਜਾਬ ਦੀ ਨੰਬਰ। ਠੀਕ ਹੈ। ਇਹਦਾ ਬਾਈ ਕੀ ਪ੍ਰਾਈਸ ਰਹਿਣ ਵਾਲਾ?
ਇਹਦਾ ਵੀਰੇ 1.5 ਲੱਖ ਰੁਪਈਆ ਜੀ।
ਲਵੇਟਾਂ ਲਵੂਟਾਂ ਦੀ ਮਸ਼ੀਨ ਕਿਵੇਂ ਆ ਇਹ?
ਜਮਾ ਸਾਫ ਆ ਵੀਰੇ, ਬਲੇਡਾਂ ਦੀ ਵੀ ਸਾਈਡ ਖੜੀ ਹੈ ਜੀ।
ਜਮਾ ਓਕੇ ਆ। ਠੀਕ ਹੈ। ਬਲੇਡਾਂ ਦਾ ਵੀ ਪਾਸਾ ਬਦਲਣਾ।
ਪਾਸਾ ਬਦਲ।
ਠੀਕ ਹੈ। ਜੇ ਕੋਈ ਮੇਰਾ ਵੀਰ ਇੱਥੇ ਆ ਗਿਆ, ਜਿਹੜੀ ਗੱਲ ਬਾਈ ਨੇ ਕਹਿਤੀ ਉਹੀ ਹੋਊਗੀ, ਜਿਹੜੀ ਫੋਨ ਤੇ ਗੱਲ ਹੋਊਗੀ ਜਾਂ ਵੀਡੀਓ 'ਚ ਦਿਖਾਤੀ ਆਪਾਂ, ਇਹ ਨਹੀਂ ਹੋਊਗਾ ਵੀ ਰੇਟ ਵੱਧ ਘੱਟ ਹੋਊ, ਜਿਹੜਾ ਕਹਿਤਾ ਕਹਿਤਾ ਨਾ ਬਾਈ।
ਹਾਂਜੀ ਹਾਂਜੀ।
ਆ ਗਈ ਵਿਸ਼ਵਕਰਮਾ, ਇਹ ਕਿਹੜਾ ਮਾਡਲ ਆ ਗਈ ਬਾਈ?
ਇਹ 2022 ਮਾਡਲ ਜੀ।
2022 ਮਾਡਲ ਦੇ। ਮਗਰਾੜ ਮਰੂੜ ਲੱਗੇ ਆਉਂਦੇ ਆ ਕਿ ਇਹ ਲਵਾਏ ਆ?
ਨਾ, ਇਹ ਲੱਗੇ ਲਗਾਈ ਹੁੰਦੇ ਜੀ ਇਹਨਾਂ ਦੇ।
ਠੀਕ ਹੈ, ਤੇ ਇਹ ਵੀ ਬੰਦ ਬਾਡੀ ਚ ਆ ਗਿਆ ਨਾ ਬਾਈ?
ਬੰਦ ਬਾਡੀ ਜੀ।
ਇਹਦਾ ਬਾਈ ਕੀ ਪ੍ਰਾਈਸ ਰਹਿਣ ਵਾਲਾ?
ਇਹਦਾ ਵੀਰੇ 2,15,000 ਜੀ।
2,15,000। ਜੇ ਕੋਈ ਵੀਡੀਓ ਦੇਖ ਕੇ ਗਿਆ, ਮਾਣ ਤਾਣ ਕਰ ਦਾਂਗੇ ਮੌਕੇ ਤੇ।
ਹਾਂ ਹਾਂ, ਬਾਕੀ ਮਾਣ ਤਾਣ ਕਰ ਦਾਂਗੇ।
ਠੀਕ ਹੈ। ਇਹ ਬਾਈ ਲਪੇਟਾਂ ਲਮੂਟਾਂ ਦੀ ਕਿਵੇਂ ਮਸ਼ੀਨ?
ਸਾਫ ਆ ਵੀਰੇ, ਬਾਕੀ ਲਗਭਗ ਜਿੰਨੀਆਂ ਮਸ਼ੀਨਾਂ ਹੈਗੀਆਂ ਲਪੇਟਾਂ ਦੀਆਂ ਸਾਰੀਆਂ ਸਾਫ ਨੇ ਆਪਣੇ ਲਵੇ।
ਠੀਕ ਹੈ, ਆਪਣੇ ਕੋਲੇ ਮਸ਼ੀਨਾਂ ਬਾਕੀ ਹੈ ਵੀ ਸਾਰੀਆਂ ਲੋਕਲ ਨੇ ਪੰਜਾਬ ਦੀਆਂ।
ਕੋਈ ਲੋਕਲ ਨੇ ਬਾਕੀ, ਹਾਂ, ਕੰਡੀਸ਼ਨ ਦੀਆਂ ਵੀ ਸਾਫ।
ਠੀਕ ਹੈ ਬਈ, ਉਹ ਐਮਪੀ ਯੂਪੀ ਵਾਲਾ ਨਹੀਂ ਹੈਗਾ, ਨਾ ਕੋਈ ਮਸ਼ੀਨ ਤੇ ਵੈਲਡਿੰਗ ਵੂਲਡਿੰਗ ਹੈ ਕਿਤੇ ਵੀ, ਹਨਾ?
ਨਾ ਨਾ, ਕਿਸੇ ਤੇ ਵੀ ਨਹੀਂ।
ਬਾਈ ਨੇ ਪੂਰਾ ਐਂ ਜਮਾ ਰੀਝ ਨਾਲ ਸ਼ੌਂਕੀਆ ਕੰਮ ਕਰਦਾ। ਬਾਈ ਕਹਿੰਦਾ ਵੀ ਜੇ ਕੋਈ ਬੰਦਾ ਆ ਗਿਆ, ਨਾਰਾਜ਼ ਕਰਕੇ ਨਹੀਂ ਜਾਣਾ, ਜਾਣ ਦੇਣਾ ਆਪਾਂ ਇੱਥੋਂ, ਵੀ ਬੰਦਾ ਖੁਸ਼ ਹੋ ਕੇ ਤੋਰਨਾ ਜਮਾ ਖੁਸ਼ ਕਰਕੇ।
ਹਾਂਜੀ।
ਆਹ ਕਿਹੜਾ ਮਾਡਲ ਮਸ਼ੀਨ ਆ ਗਈ ਬਾਈ?
ਇਹ 2021 ਮਾਡਲ ਹੈ।
2021 ਮਾਡਲ। ਤੇ ਬਾਈ ਲਪੇਟਾਂ ਲਮੂਟਾਂ ਦੀ ਮਸ਼ੀਨ ਕਿਵੇਂ ਆ?
ਲਪੇਟਾਂ ਤਾਂ ਤੁਹਾਨੂੰ ਦੱਸਿਆ ਜੀ, ਸਾਰੀਆਂ ਮਸ਼ੀਨਾਂ ਹੀ ਓਕੇ ਨੇ ਆਪਣੇ ਲਵੇ ਲਪੇਟਾਂ ਦੇ।
ਤੇ ਇਹਦਾ ਕੀ ਕੰਮ ਕੀ ਭਾਲਦੀ ਆ ਬਾਈ ਇਹ, ਜੇ ਆਪਾਂ ਕਹਿ ਦਈਏ?
ਕੰਮ ਤਾਂ ਜੀ ਬਲੇਡ ਬਲੇਡ ਪੈਣ ਵਾਲੇ ਨੇ।
ਬਲੇਡ ਪਾਸਾ ਬਦਲ ਕੇ ਜਾਂ ਨਵੇਂ ਲੱਗਣਗੇ?
ਨਾ ਨਾ, ਨਵੇਂ ਲੱਗਣਗੇ ਜੀ।
ਠੀਕ ਹੈ। ਇੱਕ ਬਾਈ ਮੇਨ ਗੱਲ ਮੈਂ ਹੋਰ ਨੋਟ ਕਰੀ, ਆਪਾਂ ਕਈ ਥਾਵੇਂ ਵੀਡੀਓ ਕਰਤੀ, ਕਿਸੇ ਦੇ ਨਾਲ ਸਟੈਪ ਪੱਤੀ ਵੀ ਨਹੀਂ ਹੁੰਦੀ ਯਾਰ, ਇਹ ਵੀ ਖੋਲ ਲੈਂਦੇ ਆ ਵਪਾਰੀ ਬੰਦੇ।
ਨਾ ਨਾ, ਜਿੰਨੀਆਂ ਹੈਗੀਆਂ ਨੇ ਜੀ ਆਪਣੇ ਤਾਂ ਸਾਰੀਆਂ ਦੇ ਨਾਲ ਹੀ ਨੇ ਸਟੈਪ ਪੱਤੀਆਂ।
ਠੀਕ ਹੈ, ਬਾਈ ਕਹਿੰਦਾ ਵੀ ਜਿਹੜੀ ਚੀਜ਼ ਲਿਆਤੀ ਆਪਾਂ 4 ਰੁਪਏ ਲਾਏ ਨੇ ਮਸ਼ੀਨ ਦੇ ਉੱਤੇ, ਐ ਨਹੀਂ ਹੈਗਾ ਵੀ ਖੋਲਿਆ, ਹਨਾ?
ਹਾਂ ਹਾਂਜੀ।
ਇਹ ਬਾਈ ਕੀ ਰੇਟ ਤੇ ਰਹਿਣ ਵਾਲੀ ਆ?
ਇਹ ਬਾਈ 1,85,000 ਦੀ ਦੇ ਦਾਂਗੇ।
1,85,000 ਦੀ। ਚੱਲ 80 ਦੀ ਕਰਦੇ, 5000।